ਮੈਂ ਵੀਡੀਓ ਪੋਪੂਲੈਰਿਟੀ ਕਰਕੇ ਨਹੀਂ ਪਾਉਂਦਾ, ਮੈਂ ਲੋਕਾਂ ਨੂੰ ਜਾਗਰੂਕ ਹੋਣ ਕਰਕੇ ਪਾਉਣਾ। ਆਹ ਦੇਖੋ ਤੁਸੀਂ, ਪੈਟ ਸਕੈਨ ਦੇ ਕਿੰਨੇ ਕਿੰਨੇ ਪੈਸੇ ਲੱਗਦੇ ਨੇ।
ਜੀ ਇਹਨਾਂ ਨੇ ਨਾ ਪੈਟ ਸਕੈਨ ਦੇ ਤਾਂ ਪੈਸੇ ਕੱਲ੍ਹ ਜਮ੍ਹਾਂ ਕਰਾ ਹੀ ਲਏ ਸੀਗੇ ਪੇਸ਼ੈਂਟ ਤੋਂ ਜੀ, 2 ਵਜੇ ਨੂੰ, 2:30 ਵਜੇ ਨੂੰ, ਜਦੋਂ ਡਾਕਟਰ ਨੇ ਲਿਖੀ ਆ। ਤੇ ਇਹ ਫਿਰ ਉਧਰ ਪੈਟ ਸਕੈਨ ਵਾਲੇ ਪਾਸੇ ਜਦੋਂ ਗਏ ਤੇ ਉਹਨਾਂ ਨੇ ਉਦੋਂ ਹੀ 27,000 ਰੁਪਈਆ ਇਹਨਾਂ ਤੋਂ ਲੈ ਕੇ ਤੇ ਜਾਣੀ ਪਰਚੀ ਕੱਟ ਕੇ ਦੇਤੀ। ਤੇ ਅੱਜ ਮਾਰਨਿੰਗ 8 ਵਜੇ ਦਾ ਇਹਨਾਂ ਨੂੰ ਦਿੱਤਾ ਸੀਗਾ ਜੀ ਟਾਈਮ, ਤੇ ਇਹ ਇੱਥੋਂ ਬੁੱਟਰ ਤੋਂ ਨਿਕਲ ਕੇ 5, 5:30 ਸੁਬਾਹ ਨਿਕਲ ਗਏ ਜਾਣੀ। ਤੇ ਇਹ ਤਾਂ ਮੈਂ ਤੁਹਾਡੀ ਆ ਜਿਹੜੀ ਆਡੀਓ ਕਲਿੱਪ ਆ, ਇਹਦੇ ਮੁੰਡੇ ਨੂੰ ਵੀ ਭੇਜੀ ਆ, ਇਹ ਪੇਸ਼ੈਂਟ ਦੇ ਨੂੰ, ਤੇ ਇਹਨੂੰ ਪੇਸ਼ੈਂਟ ਨੂੰ ਵੀ ਭੇਜੀ ਆ ਵੀ ਆਹ ਵੇਖੋ ਵੀ ਆਹ ਇਹਦੀ ਕੀਮਤ, ਅਸਲੀ ਕੋਸਟ ਕੀ ਆ ਤੇ ਤੁਹਾਡੇ ਨਾਲ ਕੀ ਬਣਦਾ। ਤੇ ਪਰ ਮੇਰੇ ਹਿਸਾਬ ਨਾਲ ਜੀ ਇਹਨਾਂ ਨੇ ਹਜੇ ਵੀ ਛਿੱਲ ਦੇਣਾ, ਇਹਨੂੰ ਖਤਮ ਕਰ ਦੇਣਗੇ ਜਿਹੜਾ ਟਰੀਟਮੈਂਟ ਇਹ ਦੇ ਰਹੇ ਆ ਜਾਣੀ ਓਸਵਾਲ ਵਾਲੇ, ਕਿਉਂਕਿ ਬਹੁਤ ਮਹਿੰਗਾ ਜੀ, ਬਹੁਤ ਜ਼ਿਆਦਾ ਕੋਸਟਲੀ ਆ। ਤੇ ਮੈਂ ਹੁਣ ਇਹਨਾਂ ਨੂੰ ਉੱਥੇ ਹੀ ਤੀਜੀ ਮੰਜ਼ਿਲ ਤੇ ਲੈ ਕੇ ਜਾਂਦੇ ਆ। ਅੱਜ ਇਹ ਕਰਾਇਆ ਆਉਣਗੇ ਉਹਦਾ ਜੋ ਵੀ ਹੈਗਾ, ਜਿਹੜੀ ਇਹਦੀ ਫਾਈਲਿੰਗ ਹੈਗੀ ਜਿੰਨੀ ਸਾਰੀ ਚੱਕ ਕੇ ਉੱਥੇ PGI ਲੈ ਕੇ ਜਾਵਾਂਗੇ। ਹਾਂਜੀ, ਤੇ ਵੀਡੀਓ ਵੀ ਸਰ ਜ਼ਰੂਰ ਤੁਹਾਨੂੰ ਅਪਲੋਡ ਕਰਦੇ ਆ ਜਦੋਂ ਹੀ ਮੈਂ ਇਹ ਪੇਸ਼ੈਂਟ ਦੇ ਕੋਲੇ ਆਪਦਾ ਜਾਊਂਗਾ, ਆਉਣਗੇ ਇਹ ਤੇ ਇਹਦੇ ਸਣੇ ਜਾਂ ਮੈਂ ਆਪਦੀ ਇਕੱਲੀ ਤੁਹਾਨੂੰ ਭੇਜੂੰਗਾ। ਹਾਂਜੀ, ਬਹੁਤ thank you ਤੁਹਾਨੂੰ ਤਾਂ ਗਾਈਡਨੈਸ ਤੁਹਾਡੀ ਦੇ ਅਧੀਨ ਅਸੀਂ, ਮੈਂ ਚਲੋ ਫੋਨ ਤਾਂ ਆਪਣਾ ਇੱਕ ਦੋ ਵਾਰਾਂ ਹੋਈ ਹੈ ਗੱਲ, ਅਦਰਵਾਈਜ਼ ਤੁਹਾਨੂੰ ਫੇਸਬੁੱਕ ਤੇ 5-4 ਸਾਲ ਹੋ ਗਏ ਫੋਲੋ ਕਰਦਿਆਂ ਨੂੰ, ਵੀ ਜਿਵੇਂ ਜਿਵੇਂ ਤੁਹਾਡੀਆਂ ਆਈ ਜਾਂਦੀਆਂ ਆਈ ਜਾਂਦੀਆਂ ਵੀਡੀਓ ਸੁਣੀ ਜਾਂਦੇ ਆ, ਫਿਰ ਦੇਖਦੇ ਆ ਵੀ ਕਿੰਨਾ ਕਿੰਨਾ ਫਰਕ ਤੁਸੀਂ ਕਰੀ ਜਾਂਦੇ ਆ, ਹਰੇਕ ਬੰਦੇ ਦਾ ਕਿੰਨਾ ਫਾਇਦਾ। ਬੁੱਟਰ ਪਿੰਡ ਆ ਜੀ ਮੇਰਾ ਮੋਗੇ ਜ਼ਿਲ੍ਹੇ 'ਚ, ਤੇ ਹਠੂਰ ਪਿੰਡ ਬਹੁਤ ਨੇੜੇ ਆ ਜੀ ਸਾਡੇ ਇੱਥੇ, ਜਿੱਥੋਂ ਦੀ ਬੇਟੀ ਦਾ ਤੁਸੀਂ ਸਿਰ ਦਾ ਕਰਾ ਕੇ ਦਿੱਤਾ ਸੀਗਾ ਜੀ PGI ਦੇ ਵਿੱਚੋਂ, ਜਿਹੜਾ ਉਹ ਬ੍ਰੇਨ ਦਾ ਬੜਾ, ਉਹਦੀਆਂ ਵੀਡੀਓ ਵੀ ਤੁਸੀਂ ਅਪਲੋਡ ਕੀਤੀ ਸੀ। ਹਾਂ, ਤੇ ਬਹੁਤ ਬਹੁਤ thank you ਤੁਹਾਡਾ ਤਾਂ, ਮਹਾਰਾਜ ਤੁਹਾਨੂੰ ਲੰਮੀਆਂ ਉਮਰਾਂ ਬਖਸ਼ੇ। ਤੇ ਜ਼ਰੂਰ ਸਰ ਮੈਂ ਵੀਡੀਓ ਵੀ ਕਰੂੰਗਾ ਜੀ ਅਪਲੋਡ, ਤੇ ਦੂਜੇ ਇਹਨੂੰ ਵੀ ਹੁਣ ਪੇਸ਼ੈਂਟ ਨੂੰ ਨਾ, ਹੁਣ ਜਦੋਂ ਇਹ ਆ ਗਿਆ ਅੱਜ, ਤੇ ਫਿਰ ਇਹਨੂੰ ਉੱਥੋਂ ਇਹਦਾ ਟਰੀਟਮੈਂਟ ਮੇਰਾ ਇਹੀ ਦਿਲ ਕਹਿੰਦਾ ਵੀ ਉੱਥੋਂ PGI ਚੋਂ ਚਲਾਈਏ ਜੀ। ਹਾਂ, ਨਹੀਂ ਤਾਂ ਇਹਨਾਂ ਦਾ ਖਤਮ ਕਰ ਦੇਣਗੇ ਉਹ ਜੀ, ਬਹੁਤ ਛਿੱਲ ਲਾਹੀ ਜਾਂਦੇ ਇਹਨਾਂ ਦੀ, ਕਿਉਂਕਿ ਹੁਣ ਫੇਰ ਪਤਾ ਨਹੀਂ ਜਿਨ੍ਹਾਂ ਨੇ ਕੀਮੋ ਫੇਰ ਕਹਿ ਤੀਆਂ ਜੀ 27,000 ਦੀ, 28 ਦੀ ਅੱਗੇ, ਸੌਰੀ 37 ਦੀ ਲੱਗੀ ਇੱਕ, ਆਪਾਂ 35,500 ਰੁਪਏ ਦੀ, 35.5 ਦੀ। ਤੇ ਹੁਣ ਨਹੀਂ ਪਤਾ, ਪਤਾ ਨਹੀਂ ਕਿੰਨੇ ਕੁ ਦੀਆਂ ਹੋਣੇ ਲਾਈ ਲੂਈ ਜਾਣ, ਹਨਾ ਜੀ, ਇਹਨਾਂ ਦਾ ਕੋਈ ਯਕੀਨ ਨਹੀਂ ਗਾ। ਹਾਂ।
ਦੇਖੋ ਬਾਈ ਜੀ, ਆਪਾਂ ਕੀ ਕਰ ਸਕਦੇ ਹਾਂ? ਜੇ ਕੋਈ ਪ੍ਰਾਈਵੇਟ ਜਾ ਕੇ ਲਗਜ਼ਰੀ ਸਹੂਲਤਾਂ ਲੈਂਦਾ ਕਿਸੇ ਹਸਪਤਾਲ 'ਚ, ਤਾਂ ਉਹਦੀ ਮੂਰਖਤਾ ਹੀ ਹੈ, ਕਿਉਂਕਿ PGI ਜਾ ਕੇ ਮਿਹਨਤ ਕਰਨੀ ਨਹੀਂ ਅਗਲੇ ਨੇ। ਕੈਂਸਰ ਦਾ ਇਲਾਜ ਕਿਤੇ ਨਹੀਂ ਦੁਨੀਆ ਤੇ, ਸਿਰਫ ਰੋਕਥਾਮ ਹੈ ਵੀਰ ਜੀ। ਇਹਦੇ ਲਈ ਜਿੰਨਾ ਕੁ ਮੈਂ ਜਾਗਰੂਕ ਕਰ ਸਕਦਾ, ਜਿੰਨੇ ਕੁ ਲਿੰਕ ਨੇ ਲੋਕਾਂ ਨੂੰ ਸਮਝਾ ਸਕਦਾ, ਬਾਹਰ ਬੈਠਾ ਵੀ ਸਮਝਾ ਰਿਹਾ, ਆਸਟ੍ਰੇਲੀਆ 'ਚ ਆਪਦਾ ਟਾਈਮ ਲਾ ਰਿਹਾ, ਪਰ ਲੇਕਿਨ ਹੁਣ ਜੇ ਨਹੀਂ ਸਮਝਦੇ 20 ਲੱਖ ਖਰਚ ਕੇ, ਫਿਰ ਆਪਾਂ ਕਰ ਵੀ ਕੀ ਸਕਦੇ ਹਾਂ? PGI 'ਚ ਤੀਜੀ ਮੰਜ਼ਿਲ ਤੇ ਯੂਰੋਲੋਜੀ ਦਾ ਕਾਰਡ ਬਣਾਓ, ਉਹ ਆਪੀ ਟੀਮ ਰਾਹੀਂ ਐਨਕੋਲੋਜੀ ਤੱਕ ਪਹੁੰਚ ਜੂਗਾ ਕੰਮ।
Thank you sir ਜੀ, ਤੁਹਾਡਾ ਬਹੁਤ thank you. ਸਤਿ ਸ਼੍ਰੀ ਅਕਾਲ ਜੀ।
ਦੇਖੋ ਬਾਈ ਜੀ, ਆਪਾਂ ਕੀ ਕਰ, ਚੋਰਾਂ ਕੋਲੇ ਦਾਖਲ ਹੋ ਗਏ ਤੁਸੀਂ। ਇਹਨਾਂ ਨੂੰ ਮੈਂ ਹਸਪਤਾਲ ਨਹੀਂ ਮੰਨਦਾ, ਜਲਾਦ ਮੰਨਦਾ। ਪੀਜੀਆਈ ਜਾਂਦੇ ਤੀਜੀ ਮੰਜ਼ਿਲ ਤੇ, ਨਾਲੇ ਤਾਂ ਉੱਥੇ ਤੁਸੀਂ ਟ੍ਰੀਟਮੈਂਟ ਲੈਂਦੇ, ਮਿਹਨਤ ਕਰਦੇ, ਨਾਲੇ ਪੈਟ ਸਕੈਨ 8000 ਚ ਹੁੰਦੀ ਆ ਅੰਬਾਲੇ। ਜੇ ਤੁਸੀਂ ਅਜੇ ਵੀ ਰੁਕੇ ਵੇ ਹੋ ਤਾਂ ਮੈਂ ਤੁਹਾਡੀ 9000 ਚ ਪੈਟ ਸਕੈਨ ਤੁਹਾਨੂੰ ਗਾਈਡ ਕਰ ਦੂੰ। ਇੱਕ ਵੀਡੀਓ ਤੁਸੀਂ ਆਪਦੇ ਵੱਲੋਂ ਪੰਜ ਚਾਰ ਜਾਣੇ ਖੜ ਕੇ ਬਣਾ ਕੇ ਮੈਨੂੰ ਭੇਜ ਦਿਓ, ਤਾਂ ਕਿ ਮੈਂ ਤੁਹਾਨੂੰ ਸੋਸ਼ਲ ਮੀਡੀਆ ਤੇ ਪਾ ਕੇ ਆਪਣੀ ਟੀਮ 'ਚ ਸ਼ਾਮਲ ਕਰ ਸਕਾਂ। ਤੁਸੀਂ ਮੇਰੀ ਜਾਗਰੂਕ ਟੀਮ ਹੋ ਇੱਕ ਤਰ੍ਹਾਂ ਦੀ, ਜਿਹੜੇ ਤੁਸੀਂ ਉੱਥੇ ਪਹੁੰਚ ਰਹੇ ਹੋ। ਪਲੀਜ਼ ਵੀਡੀਓ ਜ਼ਰੂਰ ਭੇਜਿਓ, ਇੱਕ ਜਾਣਾ ਜਾਂ ਚਾਰ ਜਾਣੇ। ਕੈਂਸਰ ਦਾ ਡਾਕਟਰ ਨਹੀਂ ਜੀ, ਟੀਮ ਵਰਕ ਹੈ। ਪੀਜੀਆਈ 'ਚ ਤੀਜੀ ਮੰਜ਼ਿਲ ਤੇ ਯੂਰੋਲੋਜੀ ਦਾ ਕਾਰਡ ਬਣਾਓ, ਉਹ ਆਪੀ ਟੀਮ ਰਾਹੀਂ ਐਨਕੋਲੋਜੀ ਤੱਕ ਪਹੁੰਚ ਜੂਗਾ ਕੰਮ।
ਹਾਂਜੀ, ਸੌਰੀ ਸਰ ਜੀ, ਇਹਨਾਂ ਨੇ ਨਾ ਪੈਟ ਸਕੈਨ ਦੇ ਤਾਂ ਪੈਸੇ ਕੱਲ ਜਮ੍ਹਾਂ ਕਰਾ ਹੀ ਲਏ ਸੀਗੇ ਪੇਸ਼ੈਂਟ ਤੋਂ ਜੀ, 2 ਵਜੇ ਨੂੰ, 2:30 ਵਜੇ।
ਜੀ ਸਰ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਜੀ? ਵਾਹਿਗੁਰੂ ਕਰੇ ਤੰਦਰੁਸਤੀਆਂ ਤੁਹਾਨੂੰ, ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਚ ਰਹੋ। ਤੇ ਤੁਹਾਡਾ ਤਾਂ ਹੁਣ ਪਤਾ ਵੀ ਤੁਸੀਂ ਆਸਟ੍ਰੇਲੀਆ 'ਚ ਚਲੇ ਗਏ, ਤੇ ਪਲੀਜ਼ ਤੁਹਾਡਾ ਜਦੋਂ ਵੀ ਟਾਈਮ ਲੱਗਾ ਨਾ ਤੇ ਮੈਨੂੰ ਇਸ ਚੀਜ਼ ਦੀ ਇਨਫੋਰਮੇਸ਼ਨ ਦਿਓ ਸਰ। ਮੇਰਾ ਪਿੰਡ ਬੁੱਟਰ ਕਲਾਂ, ਅੱਗੇ ਵੀ ਤੁਹਾਡੇ ਤੋਂ ਇੱਕ ਰਾਇ ਲਈ ਸੀ ਮਰੀਜ਼ ਦੀ, ਉਹਦਾ ਅਸੀਂ ਦਵਾਈ ਉੱਥੋਂ ਲੈ ਆਂਦੀ ਸੀ ਚੰਡੀਗੜ੍ਹੋਂ ਜਾ ਕੇ। ਹੁਣ ਠੀਕ ਹੈ ਜੀ, ਬੈਟਰ ਆ ਉਹ। ਉਹ ਸੈੱਲਾਂ ਵਾਲਾ ਮਰੀਜ਼ ਸੀਗਾ ਜੀ, ਉਹਦੇ ਸੈੱਲ ਨਹੀਂ, PLT, sorry, white blood cell ਵੱਧਦੇ ਨਹੀਂ ਸੀਗੇ। ਹੁਣ ਸਰ ਜਿਹੜਾ ਹੁਣ ਕਰੰਟਲੀ ਪ੍ਰੋਬਲਮ ਆ, ਇਹ ਨਾ ਪੇਸ਼ੈਂਟ ਆ ਜੀ, ਇਹਦੇ ਆਪਣਾ PSA level ਜਿਹੜਾ ਆਪਣਾ ਹੁੰਦਾ, ਜਾਣੀ ਆਪਾਂ ਕਹਿ ਦਿੰਦੇ ਆ, ਇਹਦੇ ਨਲਾਂ ਦੇ ਵਿੱਚੋਂ ਇੱਕ ਗੋਲੀ ਕੱਢਤੀ ਸੀ ਜੀ 2017 ਦੇ ਵਿੱਚ ਓਸਵਾਲ ਹਸਪੀਟਲ ਲੁਧਿਆਣੇ ਵਾਲਿਆਂ ਨੇ, ਤੇ ਡਾਕਟਰ ਜੋਗੇਸ਼ ਅਰੋੜਾ ਜੀ ਤੋਂ ਇਹਨਾਂ ਦਾ ਟ੍ਰੀਟਮੈਂਟ ਚੱਲਦਾ ਸੀ। 2017 ਚ ਸਰ ਇਹਨਾਂ ਨੇ ਗੋਲੀ ਕੱਢ ਕੇ ਇਹਨਾਂ ਦੀ ਤੇ ਇਹਨਾਂ ਨੂੰ ਕੀਮੋ ਕੂਮੋ ਲਾਈਆਂ ਜੀ, ਤੇ ਸਾਰਾ ਸਿਸਟਮ ਚੱਲੀ ਗਿਆ, ਦਵਾਈ ਰੈਗੂਲੈਰਿਟੀ 'ਚ ਖਾਈ ਗਏ। ਤੇ ਹੁਣ ਇਹਨਾਂ ਦਾ ਹੁਣ ਉਹ 78 ਹੋ ਗਿਆ ਸੀ PSA level ਜੀ, 78। ਤੇ ਦਵਾਈਆਂ ਦੁਈਆਂ ਇਹਨਾਂ ਨੇ ਬਹੁਤ ਖਵਾਈਆਂ, ਤੇ ਜਦੋਂ ਨਹੀਂ ਲੋਟ ਆਇਆ ਫਿਰ ਇਹਨਾਂ ਨੇ ਜੀ ਉਹ ਇਹਨਾਂ ਦੇ ਲਾਈਆਂ ਕੀਮੋ ਆ ਪਿਛਲੇ ਸਾਲ 'ਚ ਸ਼ੁਰੂ ਕਰ ਲਈਆਂ ਸੀ ਨਵੰਬਰ ਦਸੰਬਰ ਦੇ ਵਿੱਚ, ਮਹੀਨੇ ਮਹੀਨੇ ਦੇ ਵਕਫੇ ਤੇ, ਡੇਢ ਡੇਢ ਮਹੀਨੇ ਦੇ ਵਕਫੇ ਤੇ ਇਹਨਾਂ ਨੇ ਨੌ ਕੀਮੋ ਲਾ ਤੀਆਂ ਜੀ ਇਹਨਾਂ ਦੇ ਦੁਬਾਰੇ ਫੇਰ। 37,000, 37,500 ਦੀ ਇੱਕ ਕੀਮੋ ਹੁੰਦੀ ਸੀ ਜੀ, ਤੇ 3.5 ਲੱਖ ਰੁਪਈਆ ਇਹਨਾਂ ਦਾ ਟੋਟਲ ਲੱਗ ਗਿਆ ਉਹ। ਤੇ ਜਦੋਂ ਇਹਨਾਂ ਦੀ ਨੌਵੀਂ ਕੀਮੋ ਲੱਗ ਗਈ ਜੀ 6 ਜੂਨ ਨੂੰ, ਤੇ ਉਦੋਂ ਬਾਅਦ ਇਹਨਾਂ ਨੇ ਇਹਨਾਂ ਦਾ ਪੰਜਾਂ ਸੱਤਾਂ ਦਿਨਾਂ ਬਾਅਦ ਜਦੋਂ PSA level check ਕੀਤਾ ਤਾਂ 38 ਰਹਿ ਗਿਆ, ਜਾਣੀ 78 ਤੋਂ 38। ਚਲੋ ਇਹਨਾਂ ਨੂੰ ਵੀ ਖੁਸ਼ੀ ਹੋਈ ਵੀ ਸਾਡਾ ਘਟ ਗਿਆ, ਅੱਧ ਰਹਿ ਗਿਆ, ਤੇ ਚਲੋ ਹੁਣ ਸਾਡੀ ਜਾਨ ਸੌਖੀ ਹੋਊ, ਹੈ ਨਾ। ਤੇ ਹੁਣ ਸਾਰੇ ਇਹ ਜਾਣੀ ਮਹੀਨੇ ਕੁ ਦੀ ਉਦੋਂ ਦਵਾਈ ਲੈ ਆਏ ਸੀਗੇ, ਉਦੋਂ ਬਾਅਦ ਹੁਣ ਅੱਜ ਫੇਰ ਇਹ ਦਵਾਈ ਲੈਣ ਗਏ ਉੱਥੇ। ਤੇ ਅੱਜ ਜਦੋਂ ਦਵਾਈ ਲੈਣ ਗਏ ਤਾਂ ਜੀ ਅੱਜ ਇਹਨਾਂ ਦਾ ਆਇਆ ਜੀ 60, 60, ਉਹ ਜਾਣੀ 38 ਤੋਂ ਵੱਧ ਕੇ 22 ਪੁਆਇੰਟ ਵੱਧ ਗਏ ਤੇ ਉਹ 60 ਹੋ ਗਿਆ ਜੀ PSA level. ਤੇ ਹੁਣ ਉਹਦੇ ਕਰਕੇ ਜੀ ਹੁਣ ਇਹਨਾਂ ਨੇ ਪੈਟ ਸਕੈਨ ਲਿਖਤੀ ਇਹਨਾਂ ਨੂੰ, 27,000 ਰੁਪਈਆ ਅੱਜ ਜਮ੍ਹਾਂ ਕਰਾ ਲਿਆ ਪੈਟ ਸਕੈਨ ਦਾ, ਕੱਲ੍ਹ ਨੂੰ ਪੈਟ ਸਕੈਨ ਹੋਣੀ ਹੈ ਜੀ ਇਹਨਾਂ ਦੀ। ਤੇ ਹੁਣ ਸਾਨੂੰ ਇਹ ਪਰੇਸ਼ਾਨੀ ਸੀ, ਇਹਨਾਂ ਦਾ ਰੁਪਈਆ ਘੱਟੋ ਘੱਟ 18-20 ਲੱਖ ਤੋਂ ਉੱਤੇ ਲੱਗ ਗਿਆ ਜੀ ਇੰਨੇ ਸਮੇਂ ਦੇ ਵਿੱਚ, 17 ਤੋਂ ਲੈ ਕੇ 24 ਦੇ ਵਿੱਚ ਵਿੱਚ। ਵੀ ਆਪਣੇ ਕੈਂਸਰ ਦਾ ਵੀ ਵਧੀਆ ਟੌਪ ਦਾ ਜਿਹੜਾ ਡਾਕਟਰ ਹੋਵੇ।